ਸਤਿ ਸ਼੍ਰੀ ਅਕਾਲ ਜੀ, ਮੈਂ ਈਸ਼ਾ ਸ਼ਰਮਾ ਚੜ੍ਹਦੀ ਕਲਾ ਟਾਈਮ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਅੱਜ ਜਿਸ ਮੁੱਦੇ ਤੇ ਮੈਂ ਗੱਲਬਾਤ ਕਰਨ ਲੱਗੀ ਹਾਂ, ਉਹ ਮੁੱਦਾ ਹੈ ਜਿਹੜਾ ਕਿ ਪੰਜਾਬ ਸਰਕਾਰ ਨੇ ਇੱਕ ਨਵੀਂ ਮੁਹਿੰਮ ਛੇੜੀ ਹੋਈ ਹੈ ਪੰਜਾਬ ਦੇ ਵਿੱਚ, ਯੁੱਧ ਨਸ਼ਿਆਂ ਵਿਰੁੱਧ, ਜਿਸ ਤੋਂ ਤੁਸੀਂ ਵੀ ਸਾਰੇ ਜਾਣੋ ਕਿ ਕਿਸ ਤਰ੍ਹਾਂ ਨਸ਼ਾ ਤਸਕਰਾਂ ਦੇ ਘਰਾਂ ਤੇ ਐਕਸ਼ਨ ਲਿਆ ਜਾ ਰਿਹਾ, ਬੁਲਡੋਜ਼ਰ ਦੇ ਨਾਲ ਘਰ ਢਾਏ ਜਾ ਰਹੇ ਨੇ। ਤਾਂ ਉੱਥੇ ਦੂਜੇ ਪਾਸੇ ਤਾਜ਼ਾ ਬਿਆਨ ਦੀ ਜੇ ਮੈਂ ਗੱਲ ਕਰਾਂ ਜੋ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਦਾ ਸਾਹਮਣੇ ਆਇਆ ਕਿ ਸਕੂਲਾਂ ਦੇ ਵਿੱਚ ਐਨਰਜੀ ਡਰਿੰਕ ਤੇ ਬੈਨ ਲਗਾਇਆ ਜਾਵੇਗਾ। ਜੀ ਹਾਂ, ਸਕੂਲਾਂ ਦੇ ਵਿੱਚ ਜਿਹੜੀ ਐਨਰਜੀ ਡਰਿੰਕ ਵੇਚੀ ਜਾਂਦੀ ਹੈ ਜਾਂ ਸਕੂਲੀ ਵਿਦਿਆਰਥੀ ਜਿਹੜੀ ਐਨਰਜੀ ਡਰਿੰਕ ਦਾ ਸੇਵਨ ਕਰਦੇ ਹਨ ਤਾਂ ਉਸ ਤੇ ਬੈਨ ਲੱਗੇਗਾ, ਕਿਉਂਕਿ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਦਾ ਇਹ ਬਿਆਨ ਹੈ ਕਿ ਕੁਝ ਬੱਚਿਆਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਸਕੂਲ ਤੋਂ ਹੀ ਨਸ਼ਿਆਂ ਦੀ ਆਦਤ ਪੈ ਗਈ ਸੀ। ਤਾਂ ਸਕੂਲ ਤੋਂ ਹੀ ਨਸ਼ਿਆਂ ਦੀ ਜਿਹੜੀ ਆਦਤ ਪੈਂਦੀ ਹੈ ਐਨਰਜੀ ਡਰਿੰਕ ਤੋਂ, ਜਿਹੜਾ ਕਿ ਬਹੁਤ ਜ਼ਿਆਦਾ ਨੁਕਸਾਨ ਪਹੁੰਚਦਾ ਹੈ। ਤਾਂ ਇਸ ਨੂੰ ਲੈ ਕੇ ਡਾਕਟਰ ਬਲਵੀਰ ਸਿੰਘ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਹੁਣ ਐਨਰਜੀ ਡਰਿੰਕ ਵੇਚਣ ਤੇ ਰੋਕ ਲਗਾਈ ਜਾਵੇਗੀ। ਤਾਂ ਲਗਾਤਾਰ ਪੰਜਾਬ ਸਰਕਾਰ ਨਸ਼ਿਆਂ ਵਿਰੁੱਧ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਤਾਂ ਇਸ ਪੂਰੇ ਮਸਲੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਫੋਨ ਲਾਈਨ ਤੇ ਮੌਜੂਦ ਹਨ ਸਿਆਸੀ ਮਾਹਰ ਪ੍ਰੀਤਮ ਸਿੰਘ ਖਾਨਪੁਰ ਜੀ, ਜੋ ਕਿ ਅਕਸਰ ਹੀ ਸਾਡੇ ਨਾਲ ਵੱਖ-ਵੱਖ ਮੁੱਦਿਆਂ ਤੇ ਗੱਲਬਾਤ ਕਰਦੇ ਰਹਿੰਦੇ ਨੇ ਅਤੇ ਲੋਕਾਂ ਨੂੰ ਵੀ ਜਿਹੜੇ ਕਿ ਵਧੀਆ ਮੈਸੇਜ ਦਿੰਦੇ ਹਨ। ਤਾਂ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਈਸ਼ਾ ਜੀ, ਮੇਰੇ ਵੱਲੋਂ ਚੜ੍ਹਦੀ ਕਲਾ ਟਾਈਮ ਟੀਵੀ ਦੇ ਸਰੋਤਿਆਂ ਦਾ ਤੇ ਆਪ ਜੀ ਦਾ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ, ਤੁਸੀਂ ਸਾਰਾ ਵਿਸ਼ਾ ਤਾਂ ਸੁਣ ਹੀ ਲਿਆ ਕਿ ਮੈਂ ਕਿਸ ਮੁੱਦੇ ਤੇ ਅੱਜ ਤੁਹਾਡੇ ਨਾਲ ਗੱਲਬਾਤ ਕਰਾਂਗੀ। ਹਾਲਾਂਕਿ ਇਸ ਮੁੱਦੇ ਤੇ ਆਪਾਂ ਪਹਿਲਾਂ ਵੀ ਗੱਲਬਾਤ ਕਰ ਚੁੱਕੇ ਹਾਂ, ਜਦੋਂ ਇਸ ਨਸ਼ਿਆਂ ਵਿਰੁੱਧ ਜਿਹੜੀ ਕਿ ਮੁਹਿੰਮ ਲਈ 5 ਮੈਂਬਰੀ ਕਮੇਟੀ ਦਾ ਪੰਜਾਬ ਸਰਕਾਰ ਦੇ ਵੱਲੋਂ ਗਠਨ ਕੀਤਾ ਗਿਆ ਸੀ। ਪਰ ਲਗਾਤਾਰ ਦੇਖ ਰਹੇ ਹਾਂ ਕਿ ਕਿਸ ਤਰ੍ਹਾਂ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਦੇ ਨਾਲ ਐਕਸ਼ਨ ਕੀਤਾ ਜਾ ਰਿਹਾ ਹੈ, ਘਰ ਢਾਏ ਜਾ ਰਹੇ ਨੇ। ਤਾਂ ਜਿਹੜੇ ਤਾਜ਼ਾ ਬਿਆਨ ਦੀ ਮੈਂ ਗੱਲ ਕਰਾਂ, ਪਹਿਲਾ ਸਵਾਲ ਮੇਰਾ ਇਹੀ ਹੈ ਕਿ ਤਾਜ਼ਾ ਬਿਆਨ ਆਇਆ ਡਾਕਟਰ ਬਲਵੀਰ ਸਿੰਘ ਦਾ, ਐਨਰਜੀ ਡਰਿੰਕ ਤੇ ਜਿਹੜੀ ਕਿ ਰੋਕ ਲਗਾਉਣ ਦੀ ਉਹਨਾਂ ਦੇ ਵੱਲੋਂ ਗੱਲ ਕੀਤੀ ਗਈ ਹੈ, ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਈਸ਼ਾ ਜੀ, ਇੱਕ ਪੰਜਾਬੀ ਦਾ ਅਖਾਣ ਹੈ, ਕਹਿੰਦੇ ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ, ਉਹਨੂੰ ਭੁੱਲਿਆ ਨਹੀਂ ਕਹਿੰਦੇ।
ਜੀ।
ਜੇ ਪੰਜਾਬ ਸਰਕਾਰ ਨੇ ਇਹ ਕੰਮ ਚੁੱਕਿਆ ਕਿ ਬੱਚਿਆਂ ਨੂੰ ਪ੍ਰੇਰਨਾ ਦੇ ਕੇ ਨਸ਼ਿਆਂ ਦੇ ਆਦੀ ਬਣਨ ਤੋਂ ਰੋਕਿਆ ਜਾਵੇ, ਮੁਹਿੰਮ ਸ਼ੁਰੂ ਕੀਤੀ ਹੈ ਯੁੱਧ ਨਸ਼ਿਆਂ ਵਿਰੁੱਧ।
ਬਿਲਕੁਲ।
ਇਹਨਾਂ ਨੇ ਤਾਂ ਹੁਣ ਸ਼ੁਰੂ ਕੀਤਾ, ਲੇਕਿਨ ਮੈਂ ਆਪ ਜੀ ਨੇ ਦੇਖਿਆ ਚੱਲ ਕੋਈ 15-20 ਸਾਲ ਤੋਂ ਇਸ ਵਿਸ਼ੇ ਦੇ ਉੱਤੇ ਬੋਲਦਾ ਆ ਰਿਹਾ।
ਬਿਲਕੁਲ।
ਪਿੰਡਾਂ ਵਿੱਚ, ਕਾਲਜਾਂ ਵਿੱਚ ਜਾ ਕੇ ਵੀ ਮੈਂ ਇਸ ਗੱਲ ਤੇ ਜ਼ੋਰ ਦਿੰਦਾ ਕਿ ਨਸ਼ੇ ਤੋਂ ਬਚੋ ਨੌਜਵਾਨੋ, ਤੁਹਾਡਾ ਭਵਿੱਖ ਉਜਲਾ, ਤੁਹਾਡੇ ਤੇ ਮਾਂ ਬਾਪਾਂ ਨੂੰ ਬੜੀਆਂ ਆਸਾਂ ਨੇ, ਤੁਸੀਂ ਆਉਣ ਵਾਲੇ ਭਵਿੱਖ ਦੇ ਹੋਣਹਾਰ ਨੇਤਾ ਵੀ ਬਣਨਾ ਹੈ, ਅੱਛੇ ਵਿਦਵਾਨ ਬਣਨਾ ਹੈ, ਇੰਜੀਨੀਅਰ ਬਣਨਾ ਹੈ, ਡਾਕਟਰ ਬਣਨਾ ਹੈ, ਵਕੀਲ ਬਣਨਾ ਹੈ, ਜੱਜ ਬਣਨਾ ਹੈ, ਪੋਲੀਟੀਸ਼ੀਅਨ। ਜੇ ਤੁਸੀਂ ਪਹਿਲਾਂ ਹੀ ਨਸ਼ਿਆਂ ਵਾਲੇ ਪਾਸੇ ਹੋਗੇ, ਤੁਹਾਡੀ ਜ਼ਿੰਦਗੀ ਇੱਥੇ ਹੀ ਹੋ। ਦੂਜੀ ਗੱਲ ਜਿਹੜੀ ਡਾਕਟਰ ਬਲਬੀਰ ਸਿੰਘ ਨੇ ਕਹੀ ਹੈ ਕਿ ਅਸੀਂ ਸਕੂਲਾਂ ਕਾਲਜਾਂ ਦੇ ਵਿੱਚ ਵੀ ਇਹ ਗੱਲ ਦੇ ਉੱਤੇ ਬੈਨ ਲਾਵਾਂਗੇ ਜਾਂ ਪਾਬੰਦੀ ਲਾਵਾਂਗੇ ਕਿ ਜੋ ਐਨਰਜੀ ਡਰਿੰਕ ਹੈ ਉਹ ਨਸ਼ੇ ਬੱਚੇ ਬਚਪਨ ਤੋਂ ਜਾਂ ਬਚਪਨ ਤੋਂ ਨਹੀਂ ਕਹੂੰਗਾ, ਜਦੋਂ ਸਕੂਲ ਖਾਸ ਕਰਕੇ 8ਵੀਂ 10ਵੀਂ ਦੀ ਕਲਾਸਾਂ ਚਲੇ ਜਾਂਦੇ ਨੇ, ਸ਼ਹਿਰ ਜਾਣ ਲੱਗ ਜਾਂਦੇ ਨੇ।
ਜੀ,
ਪਿੰਡਾਂ 'ਚ ਰੁਝਾਨ ਘੱਟ ਹੈ ਕਿਉਂਕਿ ਪਿੰਡਾਂ ਦੇ ਸਕੂਲਾਂ ਦੇ ਨੇੜੇ ਕੋਈ ਏਦਾਂ ਦੀਆਂ ਦੁਕਾਨਾਂ ਨਹੀਂ ਹੁੰਦੀਆਂ ਜਾਂ ਉਹਨਾਂ ਦੇ ਮਾਂ-ਬਾਪ ਉਹਨੇ ਕੀ ਪੈਸੇ ਦਿੰਦੇ ਕਿ ਪਿੰਡ ਦੇ ਸਕੂਲ 'ਚ ਗਏ, ਇਹਨੇ ਕਿਹੜਾ ਕੁਛ ਖਰੀਦਣਾ, ਉਹ ਘਰੇ ਆ ਜਾਊਗਾ, ਘਰੇ ਰੋਟੀ ਖਾਊਗਾ ਕਿ ਸਾਰਾ।
ਜੀ,
ਸ਼ਹਿਰਾਂ ਦੇ ਵਿੱਚ ਜਦੋਂ ਬੱਚੇ ਜਾਂਦੇ ਨੇ, ਉਹ ਉਹਨਾਂ ਨੂੰ ਪੈਸੇ ਖੁੱਲ੍ਹੇ ਦਿੱਤੇ ਜਾਂਦੇ ਨੇ।
ਬਿਲਕੁਲ।
ਉਹ ਜੋ ਚੀਜ਼ ਉਹਨਾਂ ਨੂੰ ਖਾਣ ਨੂੰ ਦਿਲ ਕਰੇ, ਪੀਣ ਨੂੰ ਦਿਲ ਕਰੇ, ਕੁਛ ਲੈਣ ਨੂੰ ਦਿਲ ਕਰੇ, ਉਹ ਖਰੀਦਦੇ ਨੇ। ਆਮ ਕਰਕੇ ਜਿਹੜੀਆਂ ਕੰਪਨੀਆਂ ਨੇ, ਇਹ ਕੁਝ ਏਦਾਂ ਦੀਆਂ ਡਰਿੰਕਾਂ ਬਣਾਉਂਦੀਆਂ ਨੇ ਜਿਹਦੇ ਨਾਲ ਬੰਦੇ ਨੂੰ ਐਨਰਜੀ ਮਿਲਦੀ ਹੈ, ਐਨਰਜੀ ਦੇ ਨਾਲ ਨਸ਼ਾ ਵੀ ਹੁੰਦਾ। ਮੈਂ ਇੰਗਲੈਂਡ ਦੇ ਵਿੱਚ ਕਈ ਵਾਰ ਗਿਆ, ਉੱਥੇ ਜਿੱਦਾਂ ਐਨਰਜੀ ਡਰਿੰਕ ਹੁੰਦੀ ਜਿਹੜੀ, ਉਹਦਾ ਖਾਨਾ ਲਹਿਦਾ ਹੁੰਦਾ ਤੇ ਐਨਰਜੀ ਡਰਿੰਕ ਹੈ ਜਿਹੜੀ, ਉਹ 18 ਸਾਲ ਤੋਂ ਉੱਪਰ ਦਾ ਬੰਦਾ ਹੀ ਉਹਨੂੰ ਪੀ ਸਕੇ, 18 ਸਾਲ ਤੋਂ ਘੱਟ ਆ ਉੱਥੇ ਨਹੀਂ ਖਰੀਦ।
ਜੀ। ਪਰ ਹੁਣ ਤਾਂ 8ਵੀਂ 8ਵੀਂ ਜਮਾਤ ਦੇ ਵਿਦਿਆਰਥੀ ਵੀ ਇਸ ਦਾ ਸੇਵਨ ਕਰ ਰਹੇ ਨੇ।
ਬੇਟਾ ਜੀ, ਮੈਂ ਉਹੀ ਗੱਲ ਕਹਿ ਰਿਹਾ ਵੀ ਸਾਡੇ ਇੱਥੇ ਖੁੱਲ੍ਹਾ ਹੈ। ਉਹ ਸਾਡੇ ਅੰਨ੍ਹੀ ਪੀ ਰਹੀ ਹੈ ਤੇ ਕੁੱਤੇ ਚੱਟ ਰਹੇ ਨੇ।
ਬਿਲਕੁਲ।
ਕੋਈ ਸਰਕਾਰਾਂ ਦਾ ਵੀ ਖਿਆਲ ਨਹੀਂ ਇਸ ਬਾਰੇ, ਐਡਮਿਨਿਸਟ੍ਰੇਸ਼ਨ ਦਾ ਵੀ ਕੋਈ ਖਿਆਲ ਨਹੀਂ ਹੈਗਾ, ਹੈਲਥ ਮਹਿਕਮੇ ਦਾ ਵੀ ਕੋਈ। ਗੱਲਾਂ ਕਰਨ ਨੂੰ ਅਸੀਂ ਬਹੁਤ ਕਿ ਅਸੀਂ ਇਹ ਕਰਾਂਗੇ, ਇਹ ਕਰਾਂਗੇ, ਸਿਰਫ ਸੀਮਤ ਬਿਆਨਾਂ ਤੱਕ ਹੀ।
ਜੀ।
ਅਗਰ ਅਜਿਹੀਆਂ ਕੰਪਨੀਆਂ ਜਿਹੜੀਆਂ ਐਨਰਜੀ ਡਰਿੰਕ ਬਣਾਉਂਦੀਆਂ ਨੇ ਵਾਲੀ, ਉਹਨਾਂ ਤੇ ਬੈਨ ਲਾਇਆ ਜਾਵੇ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਉਹਨਾਂ ਨੂੰ ਬੰਦ ਕੀਤਾ ਜਾਵੇ, ਉਹਨਾਂ ਦੁਕਾਨਾਂ ਦੇ ਜਿਹੜੇ ਵੇਚਦੇ ਨੇ ਉਹਨਾਂ ਦੇ ਉੱਤੇ ਪਾਬੰਦੀ ਲਾਈ ਜਾਵੇ, ਹੈਲਥ ਡਿਪਾਰਟਮੈਂਟ ਚੈੱਕ ਕਰੇ, ਤਾਂ ਇਸ ਚੀਜ਼ ਦੇ ਉੱਤੇ ਕਾਬੂ ਪਾਇਆ ਜਾ ਸਕਦਾ। ਦੂਜੀ ਗੱਲ ਜਿਹੜਾ ਕੀਤਾ ਯੁੱਧ ਨਸ਼ਿਆਂ ਵਿਰੁੱਧ, ਜਿਹੜੇ ਨਸ਼ਾ ਲੋਕ ਵੇਚਦੇ ਨੇ ਉਹਨਾਂ ਦੇ ਮਕਾਨ ਘਰ ਢਾਏ ਜਾਣ।
ਬਿਲਕੁਲ।
ਨਸ਼ਾ ਕਦ ਤੋਂ ਪੰਜਾਬ 'ਚ ਆਇਆ? ਤਕਰੀਬਨ 30 ਸਾਲ ਤੋਂ ਇਹ ਨਸ਼ੇ ਦਾ ਪ੍ਰਕੋਪ ਜ਼ਿਆਦਾ ਚੱਲਿਆ।
ਜੀ।
ਪਹਿਲਾਂ ਨਸ਼ੇ ਹੁੰਦੇ ਸੀਗੇ, ਅਫੀਮ ਹੁੰਦੀ ਸੀ, ਭੁੱਕੀ ਹੁੰਦੀ ਸੀ ਜਾਂ ਸ਼ਰਾਬ ਹੁੰਦੀ ਸੀ।
ਜੀ।
ਲੇਕਿਨ ਜੋ ਅੱਜ ਦੇ ਨਸ਼ੇ ਨੇ, ਇਹ ਸਿੰਥੈਟਿਕ ਨਸ਼ੇ ਇੱਦਾਂ ਦੇ ਆਏ ਨੇ, ਔਰ ਇਹ ਮੈਂ ਸਮਝਦਾ ਇੱਕ ਕਮਾਈ ਦਾ ਸਾਧਨ ਵੀ ਉਹਨਾਂ ਲੋਕਾਂ ਵਾਸਤੇ ਬਣ ਗਏ ਨੇ ਜਿਹੜਾ ਹੈ ਹੀ ਨਸ਼ਿਆਂ ਦੇ ਸੌਦਾਗਰ। ਖਾਸ ਕਰਕੇ ਜਿੰਨੇ ਸਾਡੇ ਪੋਲੀਟੀਸ਼ੀਅਨ ਨੇ, ਚਾਹੇ ਉਹ ਕੋਈ ਵੀ ਪਾਰਟੀ ਹੋਵੇ, ਉਹਨਾਂ ਦੇ ਵੱਡੇ ਵੱਡੇ ਲੀਡਰਾਂ ਨੇ ਇਸ ਨਸ਼ੇ ਦੇ ਵਪਾਰ ਵਿੱਚ ਬੜੇ ਹੱਥ ਰੰਗੇ, ਬੜਾ ਪੈਸਾ ਕਮਾਇਆ।
ਜੀ, ਕੀ ਲੱਗਦਾ ਤੁਹਾਨੂੰ ਕਿ ਜਿਹੜਾ ਇਹ ਐਕਸ਼ਨ ਲਿਆ ਜਾ ਰਿਹਾ ਕਿ ਘਰਾਂ ਤੇ ਬੁਲਡੋਜ਼ਰ ਚਲਾਇਆ ਜਾ ਰਿਹਾ ਹੈ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਅੱਗੇ ਉਹਨਾਂ ਦੇ
ਸਹੀ ਹੈ? ਕਿਉਂਕਿ ਦੇਖਿਆ ਜਾਵੇ ਘਰ ਦੇ ਵਿੱਚ ਨਸ਼ਾ ਕਰਨ ਵਾਲਾ ਇੱਕ ਵਿਅਕਤੀ ਹੁੰਦਾ ਹੈ, ਪਰ ਬਾਕੀ ਦਾ ਪਰਿਵਾਰ ਉਸੇ ਘਰ ਦੇ ਵਿੱਚ ਰਹਿ ਰਿਹਾ ਹੈ, ਤਾਂ ਬਾਕੀਆਂ ਦੇ ਨਾਲ ਅਜਿਹਾ ਫਿਰ ਕਿਉਂ ਕੀਤਾ ਜਾ ਰਿਹਾ, ਜਾਂ ਫਿਰ ਉਸ ਵਿਅਕਤੀ ਨੂੰ ਹੀ ਉਵੇਂ ਦੀ ਸਜ਼ਾ ਦਿੱਤੀ ਜਾਵੇ?
ਈਸ਼ਾ ਜੀ, ਬਿਲਕੁਲ ਤੁਹਾਡਾ ਜਿਹੜਾ ਕੁਐਸਚਨ ਹੈ, ਸਵਾਲ ਹੈ, ਬਹੁਤ ਜਾਇਜ਼ ਹੈ ਔਰ ਢੁਕਵਾਂ ਮੌਕੇ ਦਾ। ਦੇਖੋ, ਪੁਲਿਸ ਨੂੰ ਕੋਈ ਅਧਿਕਾਰ ਨਹੀਂ ਹੈਗਾ ਕਿਸੇ ਦਾ ਘਰ ਢਾਉਣ ਦਾ, ਕਿਸੇ ਨੂੰ ਐਡੀ ਬੜੀ ਪੁਲਿਸ ਪੈਂਦੇ।
ਜੀ
ਹਾਂ, ਪੁਲਿਸ ਉਹਨੂੰ ਫੜ ਕੇ ਉਹਨੂੰ ਕੇਸ ਦਰਜ ਕਰ ਸਕਦੀ ਹੈ, ਉਹਦੇ ਚਾਰਜ ਫਰੇਮ ਕਰ ਸਕਦੀ ਹੈ, ਲੇਕਿਨ ਕੋਰਟ ਉਸ ਨੂੰ ਦੇਖੇਗੀ ਵੀ ਹਾਂ, ਇਹ ਕਿ ਨਸ਼ੇ ਦੇ ਵਿੱਚ ਇਨਵੋਲਵ ਹੈ, ਇਹਦੇ ਪ੍ਰਾਪਰਟੀ ਕਿੱਥੋਂ ਆਈ ਹੈ, ਕਿਵੇਂ ਬਣਾਈ ਹੈ, ਉਹਦਾ ਸਾਰਾ ਰਿਕਾਰਡ ਪੁਲਿਸ ਅਦਾਲਤ ਨੂੰ ਦੇਵੇ।
ਜੀ।
ਅਦਾਲਤ ਦੇ ਜੱਜ ਸਾਹਿਬ ਸਾਡੇ ਉਹ ਫੈਸਲਾ ਕਰਨ ਕਿ ਹਾਂ, ਇਹਦਾ ਮਕਾਨ ਕੁਰਕ ਕੀਤਾ ਜਾਵੇ ਜਾਂ ਢਾਇਆ ਜਾਵੇ।
ਹੂੰ
ਤੇ ਇਹ ਆਪਣੇ ਹੱਥ ਦੇ ਵਿੱਚ ਇੱਕ ਦਹਿਸ਼ਤ ਫੈਲਾਉਣ ਦੇ ਲਈ, ਮੈਂ ਕਹਿੰਦਾ ਦਹਿਸ਼ਤ ਵੀ ਆਮ ਛੋਟੇ ਲੋਕਾਂ ਵਾਸਤੇ ਹੈ, ਜਿਹੜੇ ਗਰੀਬ ਲੋਕ ਨੇ ਜਾਂ ਇਸ ਨਸ਼ੇ ਵਾਲੇ ਪਾਸੇ ਲੱਗੇ ਨੇ, ਗਲਤ ਧੰਦੇ ਤੇ ਲੱਗੇ ਨੇ, ਉਹਨਾਂ ਨੇ ਕੋਈ ਦੋ ਕਮਰੇ ਦਾ ਮਕਾਨ ਬਣਾ ਲਿਆ, ਇੱਕ ਕਮਰੇ ਦਾ ਬਣਾ ਲਿਆ, ਤੇ ਉਹਨੂੰ ਉਹਨਾਂ ਨੇ ਢਾਹ ਤਾ ਤਾਂ ਕਿ ਲੋਕਾਂ 'ਚ ਇਹ ਜਾਵੇ ਹੇਠਲੇ ਤਬਕੇ ਕਿ ਜੇ ਅਸੀਂ ਕੋਈ ਮਕਾਨ ਬਣਾਇਆ ਸਕਦੇ।
ਹੂੰ ਹੂੰ
ਪਰ ਇਹ ਹੱਥ ਵੱਡੇ ਬੱਚਿਆਂ ਨੂੰ ਕਿਉਂ ਨਹੀਂ ਪਾਉਂਦੇ?
ਬਿਲਕੁਲ।
ਕਿੱਡੇ ਕਿੱਡੇ ਵੱਡੇ ਲੀਡਰ ਕੇਸਾਂ 'ਚ ਫਸੇ ਪਏ ਨੇ, ਕੇਸ ਚੱਲਦੇ ਨੇ, ਕੀ ਕਿਸੇ ਦੀ ਕੋਠੀ ਢਾਈ ਹੈ?
ਹੂੰ
ਕੀ ਕਿਸੇ ਦੁਕਾਨ ਢਾਈ ਹੈ? ਕੀ ਕਿਸੇ ਦਾ ਕਾਰੋਬਾਰ ਢਾਇਆ?
ਬਿਲਕੁਲ।
ਫਿਰ ਦੂਜੇ ਬਹੁਤ ਸਾਡੇ ਪੁਲਿਸ ਡਿਪਾਰਟਮੈਂਟ ਦੇ ਵਿੱਚ ਵੱਡੇ ਅਹੁਦੇ, ਜਿਹਨਾਂ ਦੇ ਕੇਸ ਰੋਜ਼ ਅਖਬਾਰਾਂ 'ਚ ਵੀ ਚੱਲਦੇ ਸੀ, ਚੈਨਲਾਂ ਤੇ ਵੀ ਚੱਲਦੇ ਸੀ, ਇੰਨੀ ਪ੍ਰਾਪਰਟੀ ਬਣਾਈ, ਕੀ ਕਿਸੇ ਵੱਡੇ ਮਗਰਮੱਛ ਨੂੰ ਹੱਥ ਪਾਉਣ ਦੀ ਕੋਸ਼ਿਸ਼ ਇਹਨੇ ਕੀਤੀ ਹੈ?
ਹੂੰ
ਇਹ ਇੱਕ ਗਰੀਬ ਲੋਕਾਂ ਨੂੰ ਦਹਿਸ਼ਤ ਫੈਲਾਉਣ ਦੇ ਲਈ, ਮੈਂ ਕਹਿੰਦਾ ਕਦਮ ਮਾੜਾ ਨਹੀਂ, ਕਦਮ ਚੰਗਾ, ਲੇਕਿਨ ਪ੍ਰੋਪਰ ਚੈਨਲ ਚੱਲੋ, ਅਦਾਲਤਾਂ ਦੇ ਥਰੂ ਜਾ ਕੇ ਉਹਨਾਂ ਦੀ ਜਿਹੜੀ ਕੁਰਕੀ ਹੈ ਮਤਲਬ ਕਰਨਾ ਉਹ ਕਰੋ।
ਹੂੰ ਜੀ। ਹੂੰ ਹਾਲਾਂਕਿ ਕੁਝ ਲੋਕਾਂ ਦਾ ਬਿਆਨ ਇਹ ਆ ਰਿਹਾ ਕਿ ਸਾਡੇ ਤੇ ਝੂਠਾ ਪਰਚਾ ਦਰਜ ਕੀਤਾ ਗਿਆ, ਜਦਕਿ ਉਹ ਨਸ਼ੇ ਦੀ ਦਲਦਲ ਦੇ ਵਿੱਚ ਨਹੀਂ ਹੈ, ਸਿਰਫ ਉਹਨਾਂ ਦੇ ਝੂਠੇ ਕੇਸ ਜਿਹੜੇ ਕਿ ਪਾਏ ਗਏ ਨੇ।
ਲੇਕਿਨ ਆਪਣੇ
ਕੀ ਲੱਗਦਾ ਕਿ ਪੁਲਿਸ ਦੇ ਵੱਲੋਂ ਪਹਿਲਾਂ ਕੋਈ ਛਾਣਬੀਨ ਨਹੀਂ ਕੀਤੀ ਗਈ, ਕਿ ਸਿੱਧਾ ਐਕਸ਼ਨ ਹੀ ਲਿਆ ਗਿਆ ਉਹਨਾਂ ਦੇ ਘਰਾਂ ਤੇ?
ਈਸਾ ਜੀ, ਕਈ ਵਾਰ ਨਾ ਪੁਲਿਸ ਅਫਸਰ ਜਿਹੜਾ ਐਸਐਸਪੀ ਹੁੰਦਾ, ਉਹ ਨਿਰਧਾਰਨ ਕਰਦਾ ਵੀ ਮੈਨੂੰ ਤੁਹਾਡੇ ਏਰੀਏ ਚੋਂ ਇੰਨੇ ਕੇਸ ਨਸ਼ਾ ਵਿਰੁੱਧ ਚਾਹੀਦੇ ਨੇ, ਇੰਨੇ ਕੇਸ ਖੋਹਾਂ ਦੇ ਚਾਹੀਦੇ ਨੇ।
ਹੂੰ
ਉਹਨਾਂ ਨੂੰ ਆਪਣਾ ਕੋਟਾ ਪੂਰਾ ਕਰਨ ਦੇ ਲਈ ਇਹੋ ਜਿਹੀਆਂ ਕਾਰਵਾਈਆਂ ਦੇ ਪੁਲਿਸ ਦਾ ਫ੍ਰੀ ਹੈਂਡ ਦੇਖ ਲਓ। ਹੁਣ ਦੇਖੋ, ਇੱਕ ਕੈਪਟਨ ਰੈਂਕ ਦਾ ਬੰਦਾ ਪਟਿਆਲੇ ਦੇ ਵਿੱਚ ਸ਼ਰੇਆਮ ਉਹਨੂੰ ਕੁੱਟਿਆ ਗਿਆ, ਉਹਨੂੰ ਬੇਇੱਜ਼ਤ ਕੀਤਾ ਗਿਆ।
ਹੂੰ
ਇਹਦਾ ਕਾਰਨ ਕੀ ਹੈ ਕਿ ਜਦੋਂ ਅਸੀਂ ਪੁਲਿਸ ਨੂੰ ਫ੍ਰੀ ਹੈਂਡ ਦੇ ਦਿੰਦੇ ਹਾਂ, ਉਹ ਫਿਰ ਆਪ ਹੁਦਰੀਆਂ ਕਰਨ ਲੱਗ ਜਾਂਦੇ।
ਹੂੰ ਜੀ।
ਆਪ ਹੁਦਰੀਆਂ ਕਰਕੇ ਉਹਨਾਂ ਨੂੰ ਫਿਰ ਰੈਂਕ ਮਿਲਦੇ ਨੇ, ਤਰੱਕੀਆਂ ਮਿਲਦੀਆਂ ਨੇ। ਉਹਨੇ ਇਹ ਕੀਤਾ, ਆਪਾਂ ਦੇਖਿਆ ਪਿੱਛੇ ਜਦੋਂ ਅੱਤਵਾਦ ਦਾ ਖਾੜਕੂ ਦਾ ਸਮਾਂ ਸੀਗਾ, ਕਿੰਨੇ ਇਨੋਸੈਂਟ ਬੰਦੇ ਮਾਰੇ ਗਏ ਤੇ ਉਹਨਾਂ ਨੂੰ ਮਾਰਨ ਵਾਲਿਆਂ ਨੂੰ ਤਰੱਕੀਆਂ ਦੇ ਕੇ ਆਈਜੀ, ਐਸਐਸਪੀ, ਡੀਜੀਪੀ ਤੱਕ ਬਣਾਇਆ ਗਿਆ।
ਜੀ
ਅੱਜ ਉਹਨਾਂ ਦੀਆਂ ਇਨਕੁਆਇਰੀਆਂ ਚੱਲ ਰਹੀਆਂ ਨੇ, ਜੇਲ੍ਹਾਂ ਦੇ ਵਿੱਚ, ਕਚਹਿਰੀਆਂ ਵਿੱਚ ਖੜੇ ਨੇ।
ਜੀ
ਤੇ ਇਸੇ ਤਰ੍ਹਾਂ ਜਿਹੜੇ ਅੱਜ ਇਹ ਅਫਸਰ ਕਰ ਰਹੇ ਨੇ, ਸਮਾਂ ਬਦਲਦਾ ਰਹਿੰਦਾ।
ਹੂੰ
ਸਮਾਂ ਉਹ ਵੀ ਆਊਗਾ ਜਿਹੜੇ ਲੋਕ, ਪੁਲਿਸ ਅਫਸਰ ਇਦਾਂ ਦੇ ਲੋਕਾਂ ਦੇ ਨਾਲ ਧੱਕਾ ਕਰਨਗੇ, ਨਜਾਇਜ਼ ਧੱਕਾ ਕਰਨਗੇ, ਬਿਨਾਂ ਇਨਕੁਆਇਰੀ ਕੀਤੇ, ਬਿਨਾਂ ਕੇਸ ਕੀਤੇ, ਬਿਨਾਂ ਅਦਾਲਤ ਜਾ ਕੇ।
ਹੂੰ
ਉਹਨਾਂ ਦਾ ਸਮਾਂ ਜ਼ਰੂਰ ਆਊਗਾ। ਸਮਾਂ ਆਉਂਦਾ ਜ਼ਰੂਰ ਹੈ, ਦੇਰ ਨਾਲ ਆਉਂਦਾ ਪਰ ਆਉਂਦਾ ਜ਼ਰੂਰ ਹੈ।
ਹੂੰ ਜੀ
ਇਸ ਲਈ ਮੈਂ ਸਰਕਾਰ ਨੂੰ ਵੀ ਬੇਨਤੀ ਕਰੂੰਗਾ ਕਿ ਆਪ ਹੁਦਰੀਆਂ ਕਰਨੀਆਂ ਬੰਦ ਕਰ ਦਿਓ। ਸਰਕਾਰਾਂ ਰੋਜ਼ ਨਹੀਂ ਰਹਿੰਦੀਆਂ, ਇਤਿਹਾਸ ਲਿਖਿਆ ਜਾਂਦਾ ਹੈ, ਆਉਣ ਵਾਲਾ ਸਮਾਂ ਦੱਸੂਗਾ ਕਿ ਕਿਹੜੀ ਸਰਕਾਰ ਨੇ ਕੀ ਸਮੇਂ ਆਪਣੇ ਸਮੇਂ 'ਚ ਕੀ ਇਨਸਾਫ ਦਿੱਤਾ, ਕੀ ਕੀਤਾ, ਕਿਹੜੀ ਸਰਕਾਰ ਨੇ ਧੱਕਾ ਕੀਤਾ ਨੌਜਵਾਨਾਂ ਦੇ ਘਰ ਢਾਏ ਮਜ਼ਦੂਰ।
ਹੂੰ ਹੂੰ
ਅੱਜ ਇੱਕ ਥੋੜੀ ਜਿਹੀ ਕੁੱਲੀ ਬਣਾਉਣ ਦੇ ਵਾਸਤੇ ਬੰਦੇ ਦੀ ਸਾਰੀ ਜ਼ਿੰਦਗੀ ਲੱਗ ਜਾਂਦੀ।
ਬਿਲਕੁਲ।
ਇੱਕ ਬੰਦਾ ਆਪਣਾ ਘਰ ਬਣਾਉਂਦਾ, ਉਹਦੇ ਕਿੰਨੇ ਜੀ ਨੇ, ਉਹਦੀ ਘਰ ਵਾਲੀ ਹੈ, ਉਹਦੇ ਬੱਚੇ ਨੇ, ਉਹਦਾ ਮਾਂ ਪਿਓ ਹੈ।
ਹੂੰ
ਜੇ ਤੁਸੀਂ ਇੱਕ ਦੀ ਗਲਤੀ ਕਰਕੇ ਉਹਦੇ ਘਰ ਨੂੰ ਢਹਿ ਢੇਰੀ ਕਰ ਦੋਗੇ ਤਾਂ ਬਾਕੀਆਂ ਦਾ ਕੀ ਹਾਲ ਹੋਵੇ, ਸੋਚਿਆ ਤੁਸੀਂ?
ਹੂੰ ਹੂੰ
ਇਹ ਆਪਣੇ ਆਪ ਝਾਤ ਮਾਰਨ ਜਿਹੜੇ ਧੱਕਾ ਕਰਦੇ ਨੇ। ਜੇ ਇਹੀ ਗੱਲ ਉਹ ਕੋਈ ਦੁੱਧ ਧੋਤੇ ਨਹੀਂ ਹੈਗੇ, ਉਹ ਆਪਣੇ ਵੱਲ ਵੀ ਦੇਖਣ।
ਹੂੰ
ਜੇ ਆਪਾਂ ਕਿਸੇ ਵੱਲ ਇੱਕ ਉਂਗਲੀ ਕਰਦੇ ਹਾਂ ਤਾਂ ਚਾਰ ਚਾਰ ਤਿੰਨ ਉਂਗਲੀ ਸਾਡੇ ਵੱਲ ਹੁੰਦੀ ਆ, ਆਪਣੇ ਵੱਲ ਝਾਤ, ਆਪਣੇ ਵੱਲ ਨਹੀਂ ਝਾਤ ਮਾਰਦੇ। ਲੇਕਿਨ ਸਰਕਾਰ ਨੂੰ ਚਾਹੀਦਾ ਕਾਰਵਾਈ ਜ਼ਰੂਰ ਕਰੇ, ਵਧੀਆ ਕਾਰਵਾਈ ਹੈ, ਲੇਕਿਨ ਉਹਦੀ ਇਨਕੁਆਰੀ ਕਰਕੇ ਸੱਚ ਨੂੰ ਦੇਖ ਕੇ ਕਰੇ ਤਾਂ ਹੀ ਫਾਇਦਾ ਹੋਊਗਾ।
ਜੀ
ਲੋਕਾਂ ਦੀ ਬਗਾਵਤ ਇਹਨਾਂ ਦੇ ਖਿਲਾਫ ਹੋ ਜਾਊਗੀ, ਕਿਉਂਕਿ ਸਰਕਾਰ ਦੇ ਹੱਥ ਲੰਬੇ ਹੁੰਦੇ ਨੇ, ਉਹ ਕੁਝ ਵੀ ਕਰ ਸਕਦੀ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਪ੍ਰੀਤਮ ਸਿੰਘ ਜੀ ਸਾਡੇ ਨਾਲ ਜੁੜਨ ਦੇ ਲਈ ਤੇ ਸਮਾਂ ਕੱਢਣ ਲਈ।
ਜੀ ਸਹੀ, ਤੁਹਾਡਾ ਵੀ ਸਰੋਤਿਆਂ ਦਾ ਬਹੁਤ ਧੰਨਵਾਦ।
ਸੋ ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਕਦਮ ਚੁੱਕਿਆ ਜਾ ਰਿਹਾ, ਇੱਕ ਪਾਸੇ ਦੇਖਿਆ ਜਾਵੇ ਕਿ ਵਧੀਆ ਕਦਮ ਹੈ, ਭਾਵੇਂ ਦੇਰ ਆਏ ਦਰੁਸਤ ਆਏ, ਕਿ ਜਿਹੜਾ ਕਿ ਨਸ਼ਿਆਂ ਖਿਲਾਫ ਮੁਹਿੰਮ ਛੇੜੀ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਤਾਂ ਉੱਥੇ ਹੀ ਪੰਜਾਬ ਸਰਕਾਰ ਦੇ ਜਿਹੜੇ ਕਿ ਮੰਤਰੀ ਡਾਕਟਰ ਬਲਵੀਰ ਸਿੰਘ ਦਾ ਵੀ ਬਿਆਨ ਆਇਆ ਕਿ ਹੁਣ ਸਕੂਲਾਂ ਦੇ ਵਿੱਚ ਵੀ ਰੋਕ ਲੱਗੇਗੀ, ਐਨਰਜੀ ਡਰਿੰਕ ਵੇਚਣ ਵਾਲਿਆਂ ਤੇ ਜਿਹੜਾ ਕਿ ਐਕਸ਼ਨ ਲਿਆ ਜਾਵੇਗਾ, ਕਿਉਂਕਿ ਬੱਚੇ ਨੇ ਜਿਹੜੇ ਕਿ ਉਹ ਸਕੂਲਾਂ ਤੋਂ ਹੀ ਨਸ਼ੇ ਦੀ ਦਲਦਲ ਵੱਲ ਜਾਂਦੇ ਨੇ। ਤਾਂ ਹੁਣ ਦੇਖਣਾ ਹੋਵੇਗਾ ਕਿ ਜਿਹੜੀ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ ਪੰਜਾਬ ਸਰਕਾਰ ਦੇ ਵੱਲੋਂ, ਕੀ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨਸ਼ੇ ਤੋਂ ਮੁਕਤ ਹੋਵੇਗਾ? ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ। ਦੇਖਦੇ ਰਹੋ ChardiKla Time TV। ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us.
Flying Bird Truck Repair, trust we build in truck repair, or scan QR code to contact us. The Masala Twist, Oxnard, find authentic Indian cuisine or scan QR code to contact us. Pizza Twist, taste with twist, order today, call or visit website or scan QR code to contact us. New India Market or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Bila Market, scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza, scan this QR code to contact us. Appa Kadahi made and served with love. Scan this QR code to contact us.
Krishan Kumar Covered California Certified Agency Manager who can help you, your family and your small business with health insurance. Call at 1-877-830-3270 or scan QR code to call or text.